ਹੈਗੀ ਹੈ, ਰੂਰਲ ਡਿਵੈਲਪਮੈਂਟ ਦੇ ਕਿਹੜੇ ਮੇਜਰ ਕੰਮ ਜਿਹੜੇ ਹੈਗੇ ਆ, ਉਹ ਇਨ ਪਾਈਪਲਾਈਨ ਕਰਵਾਏ ਜਾਣਗੇ?
ਬਿਲਕੁਲ, ਅੱਜ ਮੈਂ ਵਿਧਾਨ ਸਭਾ ਹਲਕਾ ਭੋਆ ਦੇ ਬਲਾਕ ਗਰੋਟੇ ਦੇ ਲਗਭਗ 40 ਪੰਚਾਇਤਾਂ ਨੂੰ ਬੁਲਾਇਆ ਔਰ ਇਹ ਸਿਲਸਿਲਾ ਲਗਾਤਾਰ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਆਰੰਭ ਕੀਤਾ ਹੋਇਆ। ਇਸ ਤੋਂ ਪਹਿਲੋਂ ਬਲਾਕ ਨੋਟ ਜੈਮਲ ਸਿੰਘ ਦੀਆਂ 43 ਪੰਚਾਇਤਾਂ ਨੂੰ ਬੁਲਾ ਕੇ ਉਹਨਾਂ ਦੇ ਇਸ਼ੂ ਸੁਣੇ ਗਏ ਔਰ ਕੱਲ੍ਹ ਮੈਂ 26 ਪੰਚਾਇਤਾਂ ਗਰੋਟੇ ਬਲਾਕ ਦੀਆਂ ਬੁਲਾਈਆਂ ਸਨ ਤੇ ਅੱਜ ਫਿਰ 46 ਪੰਚਾਇਤਾਂ ਜਿਹੜੀਆਂ ਨੇ ਉਹ ਬਲਾਕ ਗਰੋਟੇ ਦੀਆਂ ਬੁਲਾਈਆਂ ਨੇ। ਸਵੇਰ ਦਾ ਇਹ ਸਿਲਸਿਲਾ ਆਰੰਭ ਕੀਤਾ ਹੋਇਆ ਔਰ ਮੇਰੇ ਨਾਲ ਸਾਰੇ ਹੀ ਜਿਹੜੇ ਉਹ ਪੰਚਾਇਤੀ ਮਹਿਕਮੇ ਦੇ ਅਧਿਕਾਰੀ ਸਾਹਿਬਾਨ, GRS ਹੋਣ, ਪੰਚਾਇਤ ਸਕੱਤਰ ਹੋਣ, BDO ਸਾਹਿਬ, ਨਰੇਗਾ ਵਾਲੇ, ਤਮਾਮ ਜਿਹੜੇ ਆ ਉਹ ਕੱਲੇ-ਕੱਲੇ ਸਰਪੰਚ ਸਾਹਿਬ ਨੂੰ ਬੁਲਾ ਕੇ ਤਿੰਨ ਤਰ੍ਹਾਂ ਦੇ ਜਿਹੜੇ ਇਸ਼ੂ ਡਿਸਕਸ ਕੀਤੇ ਜਾ ਰਹੇ ਆ। ਪਹਿਲੇ ਨੰਬਰ ਤੇ ਇਹ ਆ ਵੀ ਜਿਹੜੇ ਕੰਮ ਪਿੰਡਾਂ 'ਚ ਚੱਲ ਰਹੇ ਆ, ਉਹਨਾਂ ਕੰਮਾਂ 'ਚ ਕੋਈ ਦਿੱਕਤ ਤਾਂ ਨਹੀਂ, ਇਹਦੇ ਲਈ ਉਹਨਾਂ ਦੀਆਂ ਗੱਲਾਂ, ਵਿਊ ਲਏ ਜਾ ਰਹੇ ਆ, ਸੁਣਿਆ ਜਾ ਰਿਹਾ ਉਹਨਾਂ ਨੂੰ। ਦੂਸਰਾ, ਪੰਚਾਇਤ ਸਕੱਤਰ ਔਰ ਪੰਚਾਇਤ ਦੇ ਦਰਮਿਆਨ ਤਾਲਮੇਲ ਬਿਹਤਰ ਬਣਾਉਣ ਦੇ ਲਈ ਇਹ ਤੇ ਮਤਲਬ ਦੂਜਾ ਇਸ਼ੂ ਹੈਗਾ ਵੀ ਉਹਨਾਂ ਦੇ ਦਰਮਿਆਨ ਤਾਲਮੇਲ ਬਿਹਤਰ ਹੋਵੇ। ਤੇ ਤੀਸਰਾ ਜਿਹੜਾ ਮਤਲਬ ਇਨ ਫਿਊਚਰ ਪਿੰਡ ਦੇ ਅੰਦਰ ਉਹ ਕਿਹੜਾ ਐਸਾ ਕੰਮ ਆ ਜਿਹਨੂੰ ਉਹ ਕਰਨਾ ਚਾਹੁੰਦੇ ਆ, ਜਿਹੜੀ ਲੋਕਾਂ ਦੀ ਡਿਮਾਂਡ ਹੈ, ਤੇ ਬਕਾਇਦਾ ਅਸੀਂ ਰਜਿਸਟਰ ਲਾ ਕੇ ਉਹ ਲਿਖੇ ਜਾ ਰਹੇ ਆ, ਤਾਂ ਜੋ ਜਿਹੜਾ ਰੰਗਲਾ ਪੰਜਾਬ ਯੋਜਨਾ ਦੇ ਤਹਿਤ ਆਉਣ ਵਾਲੇ ਸਮੇਂ 'ਚ ਇਹਨਾਂ ਕੰਮਾਂ ਨੂੰ ਜਿਹੜਾ ਨੇਪਰੇ ਚਾੜ੍ਹਨ ਦੇ ਲਈ ਜਿਹੜੇ ਫੰਡ ਮੁਹੱਈਆ ਕਰਾਏ ਜਾ ਸਕਣ। ਸੋ ਮੈਂ ਸਮਝਦਾ ਕਿ ਪੰਚਾਇਤਾਂ ਲੋਕਤੰਤਰ ਦੀ ਸਭ ਤੋਂ ਜਿਹੜੀ ਹੇਠਲੀ ਕੜੀ ਆ, ਸਭ ਤੋਂ ਪ੍ਰਾਇਮਰੀ ਸਾਡਾ ਪਾਰਲੀਮੈਂਟ ਆ। ਸੋ ਇਹਦਾ ਸਰਗਰਮ ਹੋਣਾ, ਇੱਥੋਂ ਦੇ ਜਿਹੜੇ ਉਹ ਵਸਨੀਕ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣਨਾ, ਉਹਨਾਂ ਦਾ ਨਿਪਟਾਰਾ ਕਰਨਾ, ਇਹ ਅਤੀ ਜ਼ਰੂਰੀ ਆ। ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲਗਾਤਾਰ ਪੰਜਾਬ ਦੇ ਅੰਦਰ ਪੰਜਾਬ ਦੇ ਲੋਕਾਂ ਦਾ ਜੀਵਨ ਪੱਧਰ ਉੱਪਰ ਚੁੱਕਣ ਦੇ ਲਈ ਬਹੁਤ ਵੱਡੇ ਤੇ ਇਤਿਹਾਸਕ ਫੈਸਲੇ ਲਗਾਤਾਰ ਕਰ ਰਹੇ ਆ। ਸੋ ਚਾਹੇ ਉਹ ਬਿਜਲੀ ਮਾਫੀ ਦਾ ਹੋਵੇ, ਚਾਹੇ 56,000 ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਨੌਕਰੀਆਂ ਜਿਹੜੀਆਂ ਮੈਰਿਟ ਤੇ ਮਿਲ ਰਹੀਆਂ ਨੇ, ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ, ਜਾਂ ਜਿਹੜੇ ਖੇਤਾਂ ਤੱਕ ਜਿਹੜੇ ਆ ਉਹ ਕਿਸਾਨਾਂ ਨੂੰ ਟੇਲਾਂ ਤੇ ਪਾਣੀ ਮਿਲ ਰਿਹਾ, ਖੇਤੀਬਾੜੀ ਦੀ ਬਿਜਲੀ ਜਿਹੜੀ ਆ ਉਹ ਬੇਸ਼ੁਮਾਰ ਜਿਹੜੀ ਆ ਇਸ ਵਾਰ ਲਗਾਤਾਰ ਜਦੋਂ ਦੀ ਸਰਕਾਰ ਬਣੀ ਆ, ਉਹ ਪੰਜਾਬ ਦੇ ਕਿਸਾਨਾਂ ਨੂੰ ਮਿਲ ਰਹੀ ਹੈ। ਸੋ ਅੱਜ ਫਿਰ ਦੁਬਾਰਾ ਡਿਵੈਲਪਮੈਂਟ ਦੇ ਕੰਮ, ਕਿਉਂਕਿ ਕਰੋੜਾਂ ਰੁਪਏ ਜਿਹੜੇ ਆ ਉਹ ਬਲਾਕਾਂ 'ਚ ਪਏ ਆ, ਜਿਹੜੇ ਪੰਚਾਇਤਾਂ ਖਰਚ ਰਹੀਆਂ ਨੇ, ਸੋ ਉਹਨਾਂ ਨੂੰ ਹੋਰ ਫਾਸਟ ਕਰਨ ਦੇ ਲਈ ਜਿਹੜੇ ਅੱਜ ਉਹ ਪਲਾਨ ਕੀਤੇ ਆ। ਸੋ ਮੈਂ